ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਬਹੁਤ ਬਹੁਤ Sandeep dairy farm ਦਾ ਬਹੁਤ ਬਹੁਤ ਸਵਾਗਤ।
ਤੇ ਵੀਡੀਓ ਪਹਿਲੀ ਵਾਰ ਬਣਾਉਣ ਲੱਗੇ ਆਪਾਂ, ਵਪਾਰ ਕਰਦੇ ਬਹੁਤ ਟਾਈਮ ਹੋ ਗਿਆ।
ਪਹਿਲੀ ਵਾਰ ਹਾਂ। ਵਪਾਰ ਤੇ ਪੰਦਰਾਂ ਸਾਲ ਹੋਏ ਲਏ, ਪਰ ਵੀਡੀਓ ਪਹਿਲੀ ਆ।
ਚਲੋ
ਗੁਜਰਾਤ ਜਾਂਦੇ ਰਹੇ, ਐਰਕਾ ਸੀਜ਼ਨ ਨਹੀਂ ਗਏ, ਗੁਜਰਾਤ ਸੱਤ ਸਾਲ ਹੋ ਗਏ ਜਾਂਦੇ ਨੂੰ।
ਠੀਕ ਹੈ ਠੀਕ ਹੈ, ਵੇ ਗੁਜਰਾਤ ਹੀ ਰਹੇ ਆ।
ਹਾਂਜੀ, ਪਹਿਲੇ ਗੁਜਰਾਤ ਹੀ ਖਾਣਾ ਆਪਣੇ ਅੱਡੇ।
ਉਹ ਤੇ ਫਿਰ ਆਪਦਾ ਅੱਡਾ ਕਿ ਬਾਈ ਜੀ ਕਿਵੇਂ?
ਹਾਂਜੀ ਹਾਂਜੀ ਹਾਂਜੀ।
ਅੱਛਾ ਆਪਣੇ ਅੱਡੇ ਆ। ਇੱਥੋਂ ਫਿਰ ਮਾਲ ਲੈ ਕੇ ਉੱਥੋਂ ਆਪ ਵੇਚਦੇ, ਫਿਰ
ਆ ਇੱਥੋਂ ਖੜ ਕੇ ਆਪ ਵੇਚੀਦਾ ਉੱਥੇ।
ਮੰਡੀ ਲੈ ਕੇ ਜਾਂਦੇ ਕਿ ਘਰਾਂ 'ਚ ਵੀ ਲੈ?
ਨਹੀਂ, ਆਪਣੇ ਲਾਇਆ ਤਬੇਲੇ ਆਪਣੇ ਵੱਖੋ ਵੱਖਰੇ ਆਪਣੇ ਵੇਚੀ ਜਾਈਦਾ, ਜਿੱਦਾਂ ਇੱਕ ਇੱਕ ਦੋ ਦੋ ਚਾਰ ਚਾਰ ਸੇਲ ਹੁੰਦੀਆਂ, ਫਿਰ ਵੇਚ ਕੇ।
ਆਪਣੇ ਫਿਰ ਇੱਧਰ ਪੰਜਾਬ ਦੇ ਘਰ ਕਿੰਨੇ ਕੁ ਹੋਣਗੇ ਜੀ ਉੱਧਰੋਂ?
ਜਾਂ ਉਹਦੇ ਬਹੁਤ ਜਾਣੇ ਹੋਣੇ ਆ, ਸੌ ਜਾਣੇ, ਸੌ ਡੇਢ ਸੌ ਬੰਦਾ ਹੋਣਾ ਉੱਥੇ, ਜ਼ਿਆਦਾ ਹੀ ਹੋਣਾ।
ਅੱਛਾ ਆਪਦੇ ਅੱਡ ਆਪਦੇ ਅੱਡੇ ਬਣਾਈ ਬੈਠੇ ਹੋ ਨਾ।
ਹਾਂਜੀ, ਘਰ ਆਪਣੇ ਅੱਡੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਠੀਕ।
ਐਰਕਾਂ ਸੀਜ਼ਨ ਗਏ ਨਹੀਂ ਫਿਰ, ਗਾਂ ਮਹਿੰਗੀ ਬੜੀ ਐਰਕਾਂ, ਤਾਂ ਨਹੀਂ ਗਏ।
ਹਾਂ ਫਿਰ ਕੀ ਕਿਤੇ ਖਰਚਾ ਬੜਾ ਪੈ ਜਾਂਦਾ ਹੋਊਗਾ ਜੀ।
ਹਾਂਜੀ, ਖਰਚਾ ਸੱਤ ਹਜ਼ਾਰ ਆ ਜਾਂਦਾ ਇੱਕ ਦਾ।
ਤੇ ਕਿੰਨਾ ਕਿਲੋਮੀਟਰ ਬਣ ਜਾਂਦਾ ਜੀ ਇੱਥੋਂ
ਇਹ ਸਾਢੇ ਕੁ ਚੌਦਾਂ ਸੌ ਕਿਲੋਮੀਟਰ ਆ ਭਾਈ।
ਇੱਕ ਸਾਈਡ?
ਹਾਂਜੀ, ਇੱਕ ਸਾਈਡ ਦਾ ਅਪ ਡਾਊਨ ਅਠਾਈ ਸੌ ਹੋ ਜਾਂਦਾ, ਸਾਢੇ ਅਠਾਈ।
ਤੇ ਟਰਾਲੇ ਕਿੰਨੀ ਗਾਵਾਂ ਜਾਂਦੀਆਂ ਫਿਰ?
ਬਾਰਾਂ ਜਾਂਦੀਆਂ, ਹੁਣ ਥੋੜ੍ਹਾ ਜਿਹਾ ਸਖਤਾਈ ਹੋਈ, ਗਿਆਰਾਂ ਦਸ ਪਾਈ ਦੀਆਂ ਸੀ ਹੁਣ।
ਹੂੰ, ਰੈਸਟ ਵੀ ਦਵਾਉਂਦੇ ਹੋ ਰਾਹ 'ਤੇ ਜੀ?
ਹਾਂਜੀ, ਰੈਸਟਾਂ ਜੀ ਲਾਈ ਦੀਆਂ ਦਿਨੇ ਆਪਾਂ ਚਾਰ ਵਜੇ ਲੱਦੀ ਦੀਆਂ, ਸਵੇਰੇ ਛੇ ਵਜੇ ਲਾ ਦੀਆਂ, ਫੇਰ ਸ਼ਾਮਾਂ ਨੂੰ ਲੱਦੀ ਦੀਆਂ।
ਕਿੰਨੇ ਲਾਣੇ ਫਿਰ ਥੱਲੇ?
ਇੱਕ ਸਟਾਪ ਹੀ ਕਰੀਦਾ, ਜੇ ਲੇਟ ਹੋ ਜਾਈਏ ਫਿਰ ਦੋ ਕਰਨੇ ਪੈਂਦੇ ਆ ਜੀ।
ਆ ਉਦੋਂ ਚਲੋ ਟਿਕਾਣੇ ਲੱਗ ਜਾਂਦੇ ਹਨਾ।
ਹਾਂਜੀ ਹਾਂਜੀ, ਫੇਰ ਖਵਾ ਖੂ ਕੇ ਫੇਰ।
ਚਲੋ ਠੀਕ ਹੈ।
ਹਾਂਜੀ, ਗਾਵਾਂ ਚਾਰ ਆ ਭਾਜੀ, ਇੱਕ ਮੱਝ ਆ ਜੀ।
ਤੇ ਫਿਰ ਕਿੰਨੀਆਂ ਗਾਵਾਂ ਜੀ ਫਿਰ ਅੱਜ? ਇਹ ਰੇਟ ਗੁਜਰਾਤ ਲੱਗੇ ਇੱਥੋਂ ਦਾ ਹੀ?
ਨਹੀਂ, ਇੱਥੇ ਵਾਲਾ ਕਿ ਗੁਜਰਾਤ ਵਾਲਾ ਨਹੀਂ ਆ ਗੁਜਰਾਤ।
ਚਲੋ ਕਰੀ ਸ਼ੁਰੂ ਜੀ, ਦੱਸੋ ਫਿਰ।
ਕਰੋ ਸ਼ੁਰੂ ਜੀ।
ਇਹ ਗੱਭਣ ਦੀ ਸੂਈ ਆ?
ਆ ਇਹ ਗੱਬ ਸੂਈ ਆ ਜੀ ਰਾਤ ਦੀ ਵੱਛੀ।
ਅੱਛਾ ਸੂਈ ਆ, ਠੀਕ ਆ।
ਹਾਂਜੀ ਹਾਂਜੀ, ਦੰਦਾਂ 'ਚ ਵੱਛੀ ਹੈ ਜੀ, ਵੱਛਾ ਇਹ ਰਾਤ ਬੋਲਾ ਰਾਤ ਦੀ ਸੂਈ ਭਾਈ, ਜੇਰ ਪਾਈ ਮਨੇਰੇ ਨੇ।
ਬੱਚਾ ਆ ਗਿਆ ਜੀ, ਬੋਲਾ ਬੋਲਾ ਹੀ ਹੋਣਾ ਫਿਰ ਤਾਂ ਨਾ ਜੀ। ਹਾਂਜੀ ਹਾਂਜੀ।
ਹਾਂਜੀ, ਪਹਿਲਾ ਸੂਆ, ਸੋਹਣੀ ਸਾਣੀ ਵੱਛੀ ਬੜੀ ਏ।
ਤੇ ਸੂਆ ਬਾਜੀ ਪਹਿਲਾ? ਹਾਂ ਚੰਗੀ ਸੋਹਣਾ ਜੀ।
ਹਾਂਜੀ, ਹੋਸਟਨ ਦੀ ਵੱਛੀ।
ਲਓ ਜੀ, ਤੇ ਕਿੰਨਾ ਬਾਜੀ ਦੁੱਧ ਕਰ ਜੂਗੀ ਇਹ?
ਦੁੱਧ ਦੁੱਧ ਵੀ ਜੀ ਪੰਦਰਾਂ ਸੋਲਾਂ ਕਿਲੋ ਵੱਛੀ ਦੇ ਦੂਗੀ ਆਰਾਮ ਨਾਲ।
ਚੁਆਪ ਸਮਾਨ ਬਿਲਕੁਲ ਵਧੀਆ।
ਬਹੁਤ ਆ ਠੰਡੀ ਠੰਡੀ ਹੈ।
ਆ ਜਾਓ ਬਾਜੀ, ਆ ਜਾਓ, ਆ ਜਾਓ।
ਲੈ
ਮਾ ਮੂੰਹ ਮਾ ਦਿਖਾ ਦਿਓ ਕਰਾ ਚੰਗੀ ਤਰ੍ਹਾਂ।
ਮੂੰਹ ਵਿਖਾ ਮਾੜਾ ਵੱਛੀ।
ਬਸ ਠੀਕ ਆ, ਆ ਜਾਓ ਆ ਜਾਓ, ਲਿਆਓ, ਲੈ ਲੈ ਚੱਲੋ ਲੈ ਚੱਲੋ।
ਆ ਜਾ।
ਹਾਂਜੀ ਬਾਈ ਜੀ।
ਮੁੱਲ ਤੇ ਵੀਰ ਜੀ ਪੈਂਹਠ ਹਜ਼ਾਰ ਕਰਦੇ ਆ, ਤਾਂ ਸੱਠ ਹਜ਼ਾਰ ਦੀ ਪਹਿਲੇ ਵੀਡੀਓ ਦੋ ਛੋੜ ਕਰ ਦਾਂਗੇ ਜੀ।
ਹਾਂਜੀ ਹਾਂਜੀ। ਅਠਵੰਜਾ ਹਜ਼ਾਰ ਦੀ। ਚਲੋ ਠੀਕ ਆ, ਆ ਜਾਓ ਬਸ ਆ ਜਾਓ।
ਹਾਂਜੀ, ਅਠਵੰਜਾ ਹਜ਼ਾਰ ਦੀ।
ਤੇ ਆਹ ਜੀ?
ਇਹ ਵੀ ਕੱਲ ਦੀ ਸੂਈ ਆ ਜੀ।
ਅੱਛਾ
ਹਾਂਜੀ, ਕੱਲ ਗੱਭਣ ਲਈ ਤੇ ਰਾਤ ਸੂ ਵੀ ਅੱਜ ਲਿਆਂਦੀ ਏ।
ਵੱਛੀ ਆ ਗਈ, ਬਹੁਤ ਸੋਹਣੀ ਵੱਛੀ ਆਈ ਹੈ ਨਾ, ਬੜੀ ਕੁਆਲਿਟੀ ਦਾ ਬੱਚਾ ਦਿੱਤਾ।
ਵੱਛੀ ਬਹੁਤ ਚੰਗੀ ਦਿੱਤੀ ਵੱਛੀ, ਬੜਾ ਵੱਛੀ ਕੁੜੀ ਆ, ਪ੍ਰਿੰਟ ਕਿੱਦਾਂ ਬੜਾ ਕੁਆਲਿਟੀ ਦਾ।
ਹੂੰ, ਤੇ ਕਿੰਨਾ ਕੁ ਸਟਾਰਟਿੰਗ ਕੀਤੀ ਹੈ ਫਿਰ ਇਹਨੇ?
ਹਾਂਜੀ, ਸਟਾਰਟਿੰਗ ਕੋ ਪੰਦਰਾਂ ਕੁ ਕਿਲੋ ਬੋਲਾ ਹੈਗਾ ਜੀ।
ਅੱਛਾ ਬੋਲਾ ਪੰਦਰਾਂ ਕਿਲੋ ਆ।
ਹਾਂਜੀ, ਵੀ ਵਿਆਹ ਵੀਹ ਪਲੱਸ ਕਰੂਗੀ।
ਇਹਦੇ ਫਿਰ ਬਾਜੀ ਵੀਹ ਤੋਂ ਪਾਰ ਜਾਊਗੀ ਫਿਰ, ਵੀਹ ਪਲੱਸ ਵਾਲੀ।
ਹਾਂਜੀ, ਠੰਡੀ ਠੁੰਡੀ ਬੜੀ, ਚੁਆ ਬਹੁਤ ਜ਼ਿਆਦਾ ਚੰਗਾ ਵੱਛੀ ਨੂੰ।
ਲਓ ਜੀ ਬਸ ਠੀਕ ਹੈ, ਵੀਹ ਪਲੱਸ ਵਾਲੀ ਬੈਠ ਤੋਰੋ, ਲੰਮੀ ਲੰਮੀ ਤੋਰੋ ਮਾੜਾ ਜੇ।
ਤੋਰ ਦੇ ਲੰਮੀ ਤੋਰ ਪੁੱਤ, ਫੜ ਕੇ ਰਸਾ ਛੱਡ ਦੇ, ਰਸਾ ਛੱਡ ਦੇ ਰਸਾ।
ਚੁਆਈ ਜੂ ਬਾਈ ਜੀ ਇਹਦੀ ਵਧੀਆ ਹੈ ਵੀਰ ਜੀ, ਚੁਆਈ ਇਹਦੀ ਵਧੀਆ ਹਨਾ।
ਚੁਆਈ ਦੇ ਇੱਕ ਨੰਬਰ, ਭਾਵੇਂ ਬੱਚਾ ਚੋਲੇ ਤੇ।
ਬਸ ਠੀਕ ਆ
ਹਾਂਜੀ, ਠੰਡੀ ਠੁੰਡੀ, ਹੱਥ ਫੇਰਦੇ ਇਦਾਂ ਹੀ, ਥੋੜਾ ਡਰਦੀ ਤਬਕਦੀ ਹੈ।
ਨਾ ਬਿਲਕੁਲ ਥੋੜਾ ਕੱਪ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਲੈ ਲੈ ਚਲੋ, ਲੈ ਚਲੋ ਉੱਥੇ ਲੈ।
ਹਾਂ, ਡਰਦੀ ਡਰਦੀ, ਕੋਈ ਨਹੀਂ ਕੋਈ ਨਹੀਂ, ਉੱਥੇ ਫੜ ਕੇ। ਹਾਂਜੀ, ਬਹੁਤ ਜ਼ਿਆਦਾ ਚਵਾ ਚੰਗਾ ਉਹਦੇ, ਕੈਮਰੇ ਦਾ ਕਰਕੇ ਡਰਦੀ ਹੈ ਨਾ ਥੋੜਾ।
ਹਾਂ ਹਾਂਜੀ ਹਾਂਜੀ।
ਲੈ ਆ ਪੁੱਤ, ਲੈ ਆ ਉੱਥੇ।
ਤੇ ਬਾਜੀ ਫਿਰ ਇਹਦੀ ਕੀਮਤ
ਹਾਂਜੀ,
ਇਹਦੀ ਕੀਮਤ ਫਿਰ?
ਇਹਦੇ ਜੀਤ ਕਰਦਾ ਸੱਤਰ ਦੀ ਵੇਚੀ, ਜਿੱਦਾਂ ਬਾਜ਼ਾਰ ਆ ਬਾਹਰ, ਪਰ ਆਪਾਂ ਪੈਂਹਠ ਕਰਦੇ ਆ, ਬਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ। ਹਾਂਜੀ, ਬਹੁਤ ਠੰਡੀ ਠੁੰਡੀ, ਇਦਾਂ ਬਹਿ ਜਾਓ ਭਾਵੇਂ, ਕੈਮਰੇ ਦਾ ਕਰਕੇ ਡਰਦੀ, ਕੋਈ ਗੱਲ ਨਹੀਂ।
ਚਲੋ ਠੀਕ ਹੈ, ਜਾਣ ਦਿਓ। ਨਹੀਂ ਨਹੀਂ, ਠੀਕ ਆ, ਠੀਕ ਆ, ਠੀਕ।
ਲਓ ਹਾਂਜੀ,
ਇਹ ਗੱਭਣਾ, ਇਹ ਸੂਆ ਬਾਈ ਜੀ?
ਇਹ ਗੱਭਣ ਆ, ਇਹ ਦੂਜਾ ਸੂਆ ਜੀ।
ਅੱਛਾ, ਦੂਜਾ ਸੂਆ।
ਦਿਨ ਦਾ ਲੈ ਜੂ, ਚੱਲ ਨਜ਼ਾਰੇ ਲਊਗਾ ਕੋਈ ਜਿਹੜਾ ਲੈ ਜੂਗਾ।
ਬਿਲਕੁਲ ਬਿਲਕੁਲ ਜੀ।
ਖੋਲ ਪੁੱਤਾ ਵੀ ਖੋਲ,
ਇਹ ਵੀ ਖੋਲੋ। ਲਓ ਜੀ, ਦੂਜਾ ਸੂਆ ਜੀ।
ਪਲੀ ਪੁਲੀ ਬੜੀ ਹੈ।
ਤੇ ਬਾਈ ਜੀ ਦੁੱਧ ਕਿੰਨਾ ਕਰੂ ਫਿਰ ਇਹ?
ਦੁੱਧ ਇਹ ਵੀਹ ਪਲੱਸ ਤੋਂ ਕਰੂਗੀ ਜੀ, ਆਪਣੇ ਕੋਲੋਂ ਗਈ ਵੱਛੀ ਹੈ ਜੀ।
ਵੀਹ ਪਲੱਸ ਦੀ। ਨਹੀਂ ਨਹੀਂ, ਠੀਕ ਆ।
ਹਾਂਜੀ,
ਲਓ ਜੀ, ਵੀਹ ਪਲੱਸ ਦੀ ਵੈੜ ਤੇ।
ਬੜੀ ਬਣਦੀ ਹੈ, ਦਿਨ ਦਿਨ ਬਾਰਾਂ ਵੀ ਲੈ ਜੇ ਸਕਦੀ ਹੈ, ਤੇਰਾਂ ਵੀ ਇਦਾਂ ਦੇ।
ਹਾਂ ਹਾਂਜੀ ਹਾਂਜੀ ਹਾਂਜੀ, ਆ ਜਾਓ ਭਾਜੀ, ਆ ਜਾਓ, ਆ ਜਾਓ, ਆ ਜਾਓ।
ਮੈਨੂੰ ਹੱਥ ਫੇਰ ਦੇ, ਹੱਥ ਫੇਰ ਦੇ ਵੱਛੀ ਨੂੰ, ਠੰਡੀ ਠੰਡੀ ਬਹੁਤ ਜ਼ਿਆਦੀ ਹੈ। ਹਾਂ, ਬਹਿ ਜਾਓ ਭਾਵੇਂ ਦੋਵੇਂ ਸਾਈਡਾਂ ਤੇ ਬਹਿ ਕੇ ਲਓ।
ਨਹੀਂ ਠੀਕ ਆ। ਹਾਂ,
ਹਾਂ, ਬਾਣੀ ਬੜੀ, ਝੋਲਾ ਬੜਾ ਵੱਛੀ ਨੂੰ ਹੈ, ਰਬਟ ਬੜੀ ਹੈ ਜੀ।
ਆਹੀ ਸੀ ਬਸ। ਆ ਜਾ, ਪੂਰੇ ਬਣੇ ਹੋ, ਵਾਲ ਵੂਲ ਪੂਰੇ ਕੱਢੂਗਾ ਨਾ ਜੀ।
ਹਾਂਜੀ,
ਲੈ ਚਲੋ। ਤੇ ਬਾਜੀ ਫਿਰ ਇਹਦੀ ਕੀਮਤ
ਇਹਦੀ ਮੇਰੇ ਪੈਂਹਠ ਹੀ ਕਰ ਲਈਏ ਭਾਜੀ,
ਵੇਖ ਲਓ, ਕਰਦੇ ਛੋਟ ਛੋਟ।
ਤਾਂ ਸੱਠ ਦੀ ਦੇ ਦਈਏ, ਤਾਂ ਦੋ ਛੋੜ ਕਰ ਦਿੰਦੇ ਆ ਜੀ, ਅਠਵੰਜਾ ਹਜ਼ਾਰ ਜਾਂ ਆਫਰ ਹੀ ਆ, ਚੱਲ ਦੋ ਦੋ ਹਜ਼ਾਰ ਦਾ ਜੀ।
ਸੱਠ ਹਜ਼ਾਰ ਦੀ। ਚਲੋ ਅਠਵੰਜਾ ਹਜ਼ਾਰ ਦੀ ਆਫਰ। ਚਲ ਜਾਣ ਦੇ, ਜਾਣ ਦੇ, ਕੋਈ ਨਹੀਂ, ਪਹਿਲੀ ਵੀਡੀਓ ਹੈ ਕਿ ਨਹੀਂ।
ਹਾਂਜੀ,
ਚਲੋ ਤੇ ਆਹ ਜੀ।
ਇਹ ਭਾਜੀ ਇਹਦੇ ਕੋਲ ਪੰਦਰਾਂ ਕਿਲੋ ਦੁੱਧ, ਹੁਣ ਡੰਗਰ ਜ਼ਿਆਦੇ ਹੋਏ, ਕੱਲ ਵੱਛੀਆਂ ਵੱਡੀਆਂ ਵੇਗੀਆਂ ਨਾਲ, ਡੰਗਰ ਪੰਦਰਾਂ ਸੋਲਾਂ ਸੀ, ਇਹ ਹੁਣ ਦੁੱਧ ਤੇਰਾਂ ਕਿਲੋ ਘਟ ਗਿਆ ਥੋੜਾ ਜਿਹਾ, ਦੋ ਕਿਲੋ ਘਟਿਆ, ਹੁਣ ਤੇਰਾਂ ਕਿਲੋ ਝੱਗ ਮਾਰਵਾ ਵਾ।
ਹਾਂਜੀ ਹਾਂਜੀ। ਅੱਛਾ, ਝੋਂਗੀ ਆ ਗਈ।
ਹਾਂਜੀ, ਝੁੰਗੀ ਆ ਇਹ, ਸਿੰਘ ਵੱਢ ਦਿੱਤੇ ਆਗੇ।
ਨਹੀਂ, ਵੈੜ ਚੰਗੀ ਹੈ ਨਾ, ਦੁੱਧ ਵਾਲੀ ਵੈੜ ਨਾ ਜੀ।
ਹਾਂ, ਬੱਚੀ ਦੁੱਧ ਤੇ ਸਤਾਰਾਂ ਅਠਾਰਾਂ ਕਿਲੋ ਕਰੂਗੀ, ਠੰਡੀ ਠੁੰਡੀ ਆ ਨਾਲ ਆਹ ਬੱਚਾ ਜੀ।
ਹੂੰ, ਆ ਬੱਚਾ ਜੀ ਇਹਦਾ।
ਹਾਂਜੀ, ਨਾੜੂ ਨਾਲ ਹੀ ਆ ਜੀ।
ਚਲੋ ਤੋਰੋ ਜੀ, ਕਰਾਂ ਵੀ ਲੰਮੀ। ਥਾਨ ਤੁਹਾਨੂੰ ਬੜਾ ਜ਼ਬਰਦਸਤ ਲੱਗਾ, ਸੁੰਬਾ ਹੀ ਲਾਓ ਥਾਣਾ।
ਤੁੰਬਾ ਚਵਾਈ ਬੜੀ ਚੰਗੀ ਆ ਤੇ
ਹੂੰ,
ਤੇਰਾਂ ਪੱਕਾ ਕਹਿਣ ਨੂੰ ਭਾਵੇਂ ਸਤਾਰਾਂ ਕਹੀਏ, ਇਦਾਂ ਦੀ ਚਵਾਈ ਆ ਤੇ
ਠੀਕ ਹੈ, ਠੀਕ ਹੈ। ਆ ਜਾਓ ਭਾਜੀ, ਆ ਜਾਓ। ਲੈ ਲੈ ਚੱਲੋ, ਲੈ ਚਲੋ, ਲੈ ਚਲੋ, ਬਸ ਠੀਕ ਆ। ਤੇ ਬਾਜੀ ਫਿਰ ਇਹਦੀ ਕੀਮਤ ਆ?
ਦੇ ਦਈਏ ਬਤਾਲੀ ਹਜ਼ਾਰ ਦੀ, ਦੁੱਧ ਬੜਾ ਚੰਗਾ।
ਠੀਕ,
ਇਹ ਚਾਲੀ ਹਜ਼ਾਰ ਦੀ ਦੇ ਦੇ, ਸਿੰਘ ਸੁੰਗਾ ਚੱਲ ਕੋਈ ਨਹੀਂ, ਹੋਰ ਦੋ ਹਜ਼ਾਰ ਛੱਡ ਦੇਣੇ, ਆਫਰ ਦੋ ਦੋ ਹਜ਼ਾਰ ਦੀ ਲਾਈ ਅੱਜ ਮੈਂ।
ਚਲੋ ਕੋਈ ਨਹੀਂ ਸਿੰਘ, ਚਲੋ ਜਾਣ ਦਿਓ ਅਠੱਤੀ ਹਜ਼ਾਰ ਦੀ।
ਹਾਂਜੀ, ਇੱਕ ਆਫਰ ਹੋਰ ਲਾਉਣੀ ਆ, ਜਿਹੜਾ ਜੋੜਾ ਲਊਗਾ ਉਹਨੂੰ ਦੋ ਹਜ਼ਾਰ ਕਿਰਾਇਆ ਛੱਡਿਆ ਜਾਊਗਾ, ਦੋ ਹਜ਼ਾਰ।
ਹਾਂਜੀ ਹਾਂਜੀ, ਚਲੋ ਚਲੋ ਠੀਕ ਹੈ, ਠੀਕ, ਚਲੋ ਬਸ ਠੀਕ, ਬਸ ਠੀਕ ਆ।
ਹਾਂ, ਜਿਹੜਾ ਜੋੜਾ ਲਊਗਾ, ਜੋਟਾ ਕੋਈ ਵੀ ਲਵੇ। ਹਾਂ, ਇਹ ਮੱਝ ਹੈ ਜੀ, ਘਰ ਦੀ ਆ ਮੱਝ, ਮੈਂ ਚੱਲ ਬੁਲਾਉਣਾ।
ਤੇ ਆਹ ਜੀ? ਅੱਛਾ, ਆਪਣੇ ਘਰ ਦੀ ਹੈ,
ਹਾਂਜੀ, ਦੁੱਧ ਤੇ ਚੌਦਾਂ ਪੰਦਰਾਂ ਕਿਲੋ, ਹੁਣ ਬਾਰਾਂ ਕਿਲੋ ਪੱਕਾ ਹੈ।
ਬਾਰਾਂ ਕਿਲੋ ਹੈਗਾ ਪੱਕਾ।
ਹਾਂਜੀ, ਖੋਲੀ ਉਧਰ।
ਲਓ ਜੀ।
ਤੀਜਾ ਸੂਆ ਸੂਆ ਸਿੰਘ ਹੀ ਵੱਡਾ, ਦੁੱਧ ਪੰਦਰਾਂ ਵੀ ਕਰ ਦਿੰਦੀ, ਸੋਲਾਂ ਵੀ ਕਰ ਦਿੰਦੀ ਆ।
ਹਾਂਜੀ ਹਾਂਜੀ,
ਡੰਗਰ ਜ਼ਿਆਦੇ ਹੁਣ ਤੁਹਾਨੂੰ ਪਤਾ ਥੋੜਾ ਜਿਹਾ ਅਜੇ ਉਧਰ ਵੀ ਵੱਜੇ ਦੂਜੇ, ਫਿਰ ਤੁਹਾਨੂੰ ਪਤਾ ਫਰਕ ਪੈ ਜਾਂਦਾ ਵੰਡਵਾ ਆ ਜਾਂਦਾ।
ਠੀਕ ਆ। ਇਹ ਸੂਆ ਬਾਈ ਜੀ?
ਹਾਂਜੀ, ਸੂਆ ਤੀਜਾ ਜੀ, ਬਾਰਾਂ ਕਿਲੋ ਪੱਕਾ ਕਹਿਣ ਨੂੰ ਭਾਵੇਂ ਚੌਦਾਂ ਪੰਦਰਾਂ ਕਹਿ ਦਈਏ, ਹੁਣ ਦਿੰਦੀ ਆ, ਪਰ ਹੁਣ ਘਟੀ ਆ, ਦੋ ਚਾਰ ਦਿਨ ਹੋ ਗਏ ਕੱਟਾ ਜੀ।
ਸੂਆ ਤੀਜਾ। ਕੱਟੀ ਕੱਟਾ?
ਉਹ ਹਾਂਜੀ,
ਕੱਟਾ ਮਗਰ ਆ ਗਿਆ। ਤਾਂ ਲਓ ਜੀ ਵੇਖੋ, ਤੀਜਾ ਸੂਆ, ਪੂਰੀ ਜ਼ਬਰਦਸਤ ਮੈਂ। ਆ ਜਾਓ ਕਰਾਂ ਦੀ, ਆ ਜਾਓ ਬਾਜੀ, ਆ ਜਾਓ।
ਚਵਾਈ ਕਿਤੇ ਮੋਟਰ ਲੱਗੀ ਆ ਤੇ ਐ ਬੱਚਾ ਚੋਲੇ ਭਾਵੇਂ ਨੂੰ, ਪਿਓਰ ਨੀਲੀ ਦੀ ਆ ਕਿ ਨੀਲੀ ਦੀ ਮੈਂ।
ਹਾਂ, ਬਾਰਾਂ ਕਿਲੋ ਪੂਰਾ ਕੰਡੇ ਵਾਲਾ ਹੈਗਾ ਨਾ ਦੁੱਧ, ਬਾਰਾਂ ਕਿਲੋ ਕੰਡੇ ਵਾਲਾ।
ਹਾਂਜੀ,
ਤੇ ਬਾਈ ਜੀ ਦੁੱਧ ਮੁੱਲ ਇਹਦਾ
ਮੁੱਲ ਇਹਦਾ ਪਚਾਸੀ ਹਜ਼ਾਰ, ਬਿਆਸੀ ਦੀ ਦੇ ਦਿੰਦੇ ਆ।
ਬਿਆਸੀ ਹਜ਼ਾਰ ਦੀ।
ਹਾਂਜੀ,
ਚਲੋ ਅੱਸੀ ਦੀ ਜਾਣ ਦੋ, ਦੋ ਹੀ ਛੱਡ ਦੋ।
ਚਲੋ ਠੀਕ ਹੈ ਜੀ, ਕੋਈ ਨਹੀਂ।
ਚਲੋ ਬਸ ਆਹੀ ਹੈ ਜੀ।
ਹਾਂਜੀ, ਆਹੀ ਆ, ਬਾਕੀ ਕੱਚੀਆਂ ਵੱਛੀਆਂ ਹੈਗੀਆਂ ਵਾ।
ਚਲੋ ਦੇਖੋ ਜੀ, ਆਹੀ ਪਸ਼ੂ ਸੇਲ ਆ ਬਾਈਆਂ ਕੋਲ ਜੀ। ਤੇ ਬਾਕੀ ਮੇਰਾ ਵੀਰ ਇੱਥੇ ਆਓ ਆ ਚੈੱਕ ਕਰਕੇ ਲੈ ਕੇ ਜਾਓ, ਚੁਆਈ ਕਰੋ, ਪਾਸ ਕਰੋ, ਹਨਾ ਬਾਈ ਜੀ?
ਠੀਕ ਹੈ ਜੀ, ਹਾਂਜੀ, ਆਪਣੀ ਗਰੰਟੀ ਕੋਈ ਨਹੀਂ, ਬਾਅਦ ਚ ਘਰ ਗਿਆਂ ਦੀ ਹੈਗੀ, ਇੱਥੇ ਗਰੰਟੀ ਆਪਾਂ ਚੋ ਥਾਣ ਵੇਖੋ ਪਾਸ ਕਰੋ ਜੋ ਹੈ।
ਹਾਂਜੀ, ਅੱਜ ਜੇ ਕੋਈ ਆਨਲਾਈਨ ਲੈ ਜਾਓ ਫਿਰ ਤੁਹਾਡੀ ਗਾਰੰਟੀ ਹੋਊਗੀ ਫਿਰ।
ਹਾਂਜੀ, ਇੱਥੇ ਦੀ ਗਰੰਟੀ ਆਪਣੀ ਚੋ ਕੇ ਆਓ।
ਠੀਕ ਆ, ਚਲੋ ਨੰਬਰ ਬੋਲ ਦਿਓ ਜੀ।
ਹਾਂਜੀ, Welcome ਕਰਾਂਗੇ ਜਿਹੜਾ ਆਊਗਾ ਦੂਰ ਨੇੜਿਓਂ।
ਹਾਂਜੀ ਹਾਂਜੀ, ਨੰਬਰ ਬੋਲ ਦਿਓ।
ਠੀਕ ਹੈ ਜੀ। ਨੰਬਰ ਬਿਆਸੀ ਛੇ ਬਤਾਲੀ ਤੇਰਾਂ ਪੰਜ ਸੌ ਨੌ, ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਪਿੰਡ ਜੀ?
ਉਹ ਸੁੱਖੇ ਭਾਈ ਦੇ ਨਾਲ ਹੀ ਅਗਲੇ ਬੰਨੇ।
ਸਤਿ ਸ਼੍ਰੀ ਅਕਾਲ।
ਹਾਂਜੀ, ਨਾਲ ਇਕੱਠੇ ਹੀ ਆ ਸਾਰੇ ਹੈਗੇ।
ਬਿਲਕੁਲ ਇਕੱਠੇ ਹੀ ਰਿਸ਼ਤੇਦਾਰੀ ਆ, ਮੁੜਨ ਦੀ ਲੋੜ ਨਹੀਂ ਪੈਣੀ ਕਿ ਨਹੀਂ ਜੀ?
ਹਾਂਜੀ ਹਾਂਜੀ, ਮੁੜਨ ਦੀ ਲੋੜ ਨਹੀਂ, ਉੱਥੋਂ ਪੁੱਛ ਲਿਓਗੇ।
ਹਾਂਜੀ ਹਾਂ, ਚਲੋ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।